ਲਾਲ ਬਹਾਦਰ ਸ਼ਾਸਤਰੀ ਸਾਹਿਬ ਨੇ ਇੱਕ ਗੱਲ ਕਹੀ ਸੀ, ਕਹਿੰਦੇ ਕਿ ਚੰਗੀਆਂ ਕਿਤਾਬਾਂ ਦਾ ਸਵਾਗਤ ਤਾਂ ਮੈਂ ਨਰਕਾਂ ਦੇ ਵਿੱਚ ਵੀ ਕਰੂੰ।
ਜੀ। ਅੱਛਾ ਜੀ।
ਕਿਉਂ? ਕਿਉਂਕਿ ਕਹਿੰਦੇ ਕਿਤਾਬਾਂ ਜਿੱਥੇ ਹੋਣਗੀਆਂ ਉਹਨਾਂ ਨੇ ਸਵਰਗ ਆਪੇ ਬਣਾ ਲੈਣਾ।
ਕਿਆ ਬਾਤ ਹੈ, ਕਿਆ ਬਾਤ ਹੈ।
ਜੀ, ਤੇ ਕਿਤਾਬਾਂ ਤੁਸੀਂ ਵੀ ਲਿਖੀਆਂ ਵੀ, ਤੁਹਾਡੀ ਵੀ ਜ਼ਿੰਦਗੀ ਵੀ ਕਿਤਾਬ ਵਰਗੀ ਹੈ, ਸੇਧ ਵੀ।
ਨਹੀਂ ਨਹੀਂ, ਅੱਛੀ ਗੱਲ। ਹਾਲੇ ਵੀ ਜ਼ਿੰਦਗੀ ਦਾ ਹਿੱਸਾ ਨੇ ਕਿਤਾਬ, ਹਾਲੇ ਵੀ ਕਿਤਾਬਾਂ ਤੇ ਬਹੁਤ ਜ਼ਰੂਰੀ ਹੈ, ਬਹੁਤ ਲਾਜ਼ਮੀ ਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਜੀ,
ਤੇ ਮੈਂ ਤੇ ਮੇਰੇ ਯਾਰ ਦੋਸਤ ਜ਼ਿਆਦਾਤਰ ਕਿਤਾਬਾਂ ਤੋਂ ਦੂਰ ਆ, ਪਰ ਮੈਂ ਫੜ ਫੜਾ ਕੇ ਉਹਨਾਂ ਨੂੰ ਨੇੜੇ ਲਿਆਉਣਾ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਤੇ ਚਲੋ ਇੱਧਰ ਨੂੰ ਆਉਂਦਾ ਨਾ।
ਬਿਲਕੁਲ ਬਿਲਕੁਲ
ਤਾਂ ਬਈ ਜ਼ਰੂਰੀ ਆ। ਆਪਾਂ ਬਹੁਤ ਵਾਰੀ ਕਿਤਾਬਾਂ ਦੀ ਗੱਲ ਕੀਤੀ ਹੈ ਕਿ ਸਾਹਿਬ ਇਹ ਆਪਣੇ ਆਪ 'ਚ ਇੱਕ ਦੁਨੀਆ ਕਹਿੰਦੇ ਕਿ ਜੇ ਤੂੰ ਇਕੱਲਾ ਵੀ ਹੈ ਤਾਂ ਕੋਈ ਚੱਕਰ ਨਹੀਂ, ਇਹਨੂੰ ਮਿੱਤਰ ਬਣਾ ਲਾ ਤਾਂ ਆਪਣੇ ਆਪ ਹੀ ਜੀ
ਬਿਲਕੁਲ। ਹੂੰ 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 ਮੈਂ ਖੁਦ ਮਹਿਸੂਸ ਕਰਦਾ ਹੁੰਦਾ ਬਾਈ ਜੀ ਕਿ ਘਰੇ ਜਿਵੇਂ ਲਾਇਬ੍ਰੇਰੀ ਮੈਂ ਵੀ ਬਣਾ ਰੱਖੀ ਛੋਟੀ ਜਿਹੀ, ਉਹਦੇ 'ਚ ਮੈਨੂੰ ਐਂ ਲੱਗਦਾ ਹੁੰਦਾ ਕਿ ਯਾਰ ਇੱਥੇ ਇੱਕ ਜ਼ਿੰਦਗੀ ਨਹੀਂ, ਇੱਥੇ ਬਹੁਤ ਸਾਰੀਆਂ ਜ਼ਿੰਦਗੀਆਂ ਨੇ।
ਜ਼ਿੰਦਗੀਆਂ।
ਕੁਛ ਲੋਕ ਉਹਨਾਂ ਦੀ ਸਾਰੀ ਜ਼ਿੰਦਗੀ ਦੇ ਤਜਰਬੇ ਤੋਂ ਬਾਅਦ ਕਿਤਾਬ ਬਣਦੀ ਹੈ, ਉਹ ਆਪਾਂ ਨੂੰ ਪੜ੍ਹਨ ਦਾ ਮੌਕਾ ਮਿਲਦਾ ਤਾਂ ਸਮਝ ਲਓ ਇੱਕ ਬੰਦੇ ਦੀ ਜ਼ਿੰਦਗੀ ਪੜ੍ਹ ਲਈ ਆ।
ਜੀ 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 ਜੀ, ਸਹੀ ਹੈ, ਸਹੀ ਹੈ, ਸਹੀ ਹੈ।
ਜੀ,
ਉਹ ਉਸ ਬੰਦੇ ਦੀ ਸ਼ਾਇਦ ਸਾਰੀ ਜ਼ਿੰਦਗੀ ਦਾ ਨਿਚੋੜ ਹੋਏਗਾ ਜਿਹੜਾ ਤੁਹਾਡੀ ਜ਼ਿੰਦਗੀ ਨੂੰ ਸੇਧ ਦੇ ਸਕਦਾ।
ਨਿਚੋੜ ਹੁੰਦਾ, ਬਿਲਕੁਲ ਸੇਧ ਦੇ ਸਕਦਾ।
ਨਹੀਂ ਨਹੀਂ, ਬਹੁਤ ਅੱਛੀ ਗੱਲ ਹੈ
ਔਰ ਕਿਤਾਬਾਂ ਤੋਂ ਅੱਜ ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਦਰਸ਼ਕਾਂ ਨਾਲ ਵੀ ਮੈਂ ਵਾਅਦਾ ਕੀਤਾ ਕਿ ਸਾਂਝੀ ਕਰਨੀ ਹੈ।
ਜੀ।
ਸਾਡੇ ਵਾਲੇ ਡਿਪਾਰਟਮੈਂਟ ਦੇ ਵਿੱਚ ਤਿੰਨ ਸੌ ਇੱਕ ਅਧਿਆਪਕਾਂ ਦੀ ਪ੍ਰਮੋਸ਼ਨ ਹੋਈ ਹੈ। ਉਹ ਮਾਸਟਰ ਕਾਡਰ ਤੋਂ ਲੈਕਚਰਰ ਬਣ ਗਿਆ, ਉਹ ਵੀ ਅੰਗਰੇਜ਼ੀ ਦੇ।
ਕਿਆ ਬਾਤ, ਚੰਗੀ ਗੱਲ ਹੈ। ਅੱਛਾ ਜੀ, ਚੰਗੀ ਗੱਲ ਹੈ।
ਗੱਲ ਚੰਗੀ ਇਹ ਹੈ ਕਿ ਸਾਡੇ ਅੰਗਰੇਜ਼ੀ ਦੇ ਟੀਚਰ ਬਹੁਤ ਘੱਟ ਹੁੰਦੇ ਆ, ਇਹ ਸਾਰੇ ਸਕੂਲਾਂ ਦੇ ਵਿੱਚ ਕਮੀਆਂ ਹੁੰਦੀਆਂ ਨੇ।
ਮਹਿਕਮੇ 'ਚ
ਬਿਲਕੁਲ
ਅੰਗਰੇਜ਼ੀ ਉਂਝ ਹੀ ਪੰਜਾਬੀ ਆਪਾਂ ਘੱਟ ਪੜ੍ਹਦੇ ਹਾਂ।
ਘੱਟ ਪੜ੍ਹਦੇ ਆ, ਪਰ ਇਹ ਉਦੋਂ ਵੀ ਜਿਹੜੀ ਸਮੱਸਿਆ ਹੈ ਕਿ ਟੀਚਰ ਨਹੀਂ ਹੁੰਦੇ।
ਅੱਛਾ ਜੀ
ਪਰ ਇਸ ਗੱਲ ਦੇ ਵਿੱਚ ਇੱਕ ਛੋਟੀ ਜਿਹੀ ਸਮੱਸਿਆ ਹੈ, ਖੁਸ਼ੀ ਵਾਲੀ ਗੱਲ ਵੱਖਰੀ ਹੈ, ਪਰ ਸਮੱਸਿਆ ਇਹ ਹੈ ਕਿ ਜਿਹੜੇ ਤਿੰਨ ਸੌ ਇੱਕ ਟੀਚਰ ਹੈ ਉਹਦੇ ਵਿੱਚੋਂ ਕਹਿੰਦੇ ਕਿ ਜਿਹੜੇ ਜਿਨ੍ਹਾਂ ਦੀ ਕਹਿ ਲਓ ਪਿੱਠ ਭੂਮੀ ਜਾਂ ਜਿਨ੍ਹਾਂ ਦਾ ਬੈਕਗਰਾਉਂਡ ਇੰਗਲਿਸ਼ ਵਾਲਾ ਸੀ, ਉਹ ਤਿੰਨ ਹੀ ਨੇ।
ਜੀ। ਅੱਛਾ ਜੀ।
ਬਾਕੀ ਦੋ ਸੌ ਅਠਾਨਵੇਂ ਟੀਚਰ ਜਿਹੜੇ ਪ੍ਰਮੋਟ ਹੋਏ ਆ, ਉਹ ਉਹਨਾਂ ਦਾ ਇੰਗਲਿਸ਼ ਜਿਹੜਾ ਬੇਸਿਕਲੀ ਉਹ ਸਬਜੈਕਟ ਜਿਹੜਾ ਇੰਗਲਿਸ਼ ਨਹੀਂ ਹੈਗਾ ਸੀ।
ਹੂੰ ਹੂੰ
ਉਹ ਮੈਂ ਇੱਕ ਇਨਫੋਰਮੇਸ਼ਨ ਇਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦਾ ਕਿ ਉਹਦੇ ਵਿੱਚ ਕਿਹੜੇ ਕਿਹੜੇ ਅਧਿਆਪਕ ਹੈ ਜਿਨ੍ਹਾਂ ਦਾ ਟੀ- ਵਿਸ਼ਾ ਹੋਰ ਰਿਹਾ ਪਹਿਲਾਂ। ਜਿਵੇਂ ਕਹਿੰਦੇ ਕਿ ਇੱਕ ਸੌ ਸਤਾਈ ਅਧਿਆਪਕ ਹੈ ਜਿਹੜੇ ਸਾਇੰਸ ਵਿਸ਼ੇ ਦੇ ਹੈ, ਅਤੇ ਸੋਸ਼ਲ ਸਟੱਡੀਜ਼ ਨਾਲ ਜੁੜੇ ਹੋਏ ਇੱਕ ਸੌ ਦੋ ਅਧਿਆਪਕ ਹੈ, ਮੈਥ ਨਾਲ ਜੁੜੇ ਹੋਏ ਇਕਤਾਲੀ ਅਧਿਆਪਕ ਹੈ, ਹਿੰਦੀ ਨਾਲ ਸੋਲਾਂ ਹੈ, ਪੰਜਾਬੀ ਦੇ ਵੀ ਨੇ ਸੱਤ, ਐਗਰੀਕਲਚਰ ਇੰਗਲਿਸ਼ ਵਾਲੇ ਤਿੰਨ ਅਤੇ ਇੱਕ ਫਿਜ਼ੀਕਲ ਦਾ ਵੀ ਹੈ। ਪਰ ਸਮੱਸਿਆ ਇਹ ਹੈ ਕਿ ਮਿੰਟੂ ਜੀ ਤੁਹਾਨੂੰ ਵੀ ਪਤਾ ਹੈ ਕਿ ਪੂਰੀ ਤਾਂ ਸੰਪੂਰਨ ਤੌਰ 'ਤੇ ਜੇ ਆਪਾਂ ਪੰਜਾਬੀ ਵੀ ਸਹੀ ਬੋਲਣੀ ਹੋਵੇ ਨਾ, ਉਹਦੇ 'ਚ ਵੀ ਕਿਤੇ ਨਾ ਕਿਤੇ ਗਲਤੀ ਕਰ ਦਿੰਦੇ ਹਾਂ। ਪੰਜਾਬੀ ਦੇ ਸ਼ਬਦਾਂ ਦਾ ਵੀ ਆਪਾਂ ਨੂੰ ਸਹੀ ਫਲੋ ਜਾਂ ਉਹਨਾਂ ਦੀ ਜਿਹੜੀ ਹੈ ਇੱਕ ਤਰ੍ਹਾਂ ਦੀ ਪ੍ਰੋਨਾਂਸੀਏਸ਼ਨ ਨਹੀਂ ਪਤਾ ਲੱਗਦੀ। ਪਰ ਇਹ ਮੈਨੂੰ ਕਈ ਵਾਰੀ ਲੱਗਦਾ ਔਡ ਜਿਹਾ ਕੰਮ ਕਿ ਇੱਕ ਹੋਰ ਵਿਸ਼ੇ ਵਾਲਾ ਅਧਿਆਪਕ ਫਿਜ਼ੀਕਲ ਐਜੂਕੇਸ਼ਨ ਵਾਲਾ ਜਾ ਕੇ ਅੰਗਰੇਜ਼ੀ ਪੜ੍ਹਾਊ ਬੱਚੇ ਨੂੰ, ਵੀ ਗਿਆਰ੍ਹਵੀਂ ਬਾਰ੍ਹਵੀਂ ਵਾਲਿਆਂ ਨੂੰ।
ਇਹ ਪੜ੍ਹਾਉਣਗੇ। ਅੱਛਾ, ਗਿਆਰ੍ਹਵੀਂ ਬਾਰ੍ਹਵੀਂ ਵਾਲੇ ਜਿਹੜੇ ਛੇਵੀਂ ਤੋਂ ਦਸਵੀਂ ਤੱਕ ਪੜ੍ਹਾਉਂਦੇ ਆ।
ਜੀ, ਲੈਕਚਰਰ ਬਣੇ ਜਿਹੜੇ। ਜੀ
ਨਹੀਂ, ਉਹ ਠੀਕ ਹੈ, ਉਹਨਾਂ ਨੂੰ ਪਤਾ ਜਿਹੜੇ ਸਾਡੇ ਨਿਜ਼ਾਮ ਵਾਲੇ ਨੇ, ਹਾਕਮ ਨੂੰ ਪਤਾ ਕਿ ਆਉਣੇ ਤੇ ਇਹਨਾਂ ਦੇ ਪੱਚੀ ਤੀਹ ਆ ਜ਼ਿਆਦਾਤਰ ਅੰਗਰੇਜ਼ੀ ਵਾਲਿਆਂ ਦੇ, ਤੇ ਕਿਉਂ ਨਾ ਵੀ ਆਪਣਾ ਇੱਕ ਫਿਗਰ ਵੀ ਥੋੜਾ ਠੀਕ ਕਰ ਲਈਏ, ਕਿੰਨੇ ਲੈਕਚਰਰ ਹੋ ਗਏ ਨੇ, ਤੇ ਨਾਲੇ ਇਹਨਾਂ ਨੂੰ ਵਿਚਾਰਿਆਂ ਨੂੰ ਥੋੜੀ ਫੀਲਿੰਗ ਤੇ ਆਵੇ ਕਿ ਸਾਡੀ ਤਰੱਕੀ ਹੋਈ ਹੈ ਜਨਾਬ।
ਜੀ ਹੂੰ ਜੀ, ਬਿਲਕੁਲ ਬਿਲਕੁਲ ਬਿਲਕੁਲ, ਇਹ ਵੀ ਹੈ।
ਫਿਰ ਇਹੀ ਆ ਕਿ ਕਰਨਾ ਕਤਰਨਾ ਸੀ ਕੁਛ ਨਹੀਂ, ਬਸ ਬੁੱਤਾ ਸਾਰਨ ਵਾਲੀ ਗੱਲ ਹੈ, ਹੱਦ ਹੋ ਗਈ ਆ ਕਿ ਚਲੋ ਛੇਵੀਂ ਤੋਂ ਦਸਵੀਂ ਤੱਕ ਵੀ ਫਿਰ ਠੀਕ ਆ, ਜਿਹੜਾ ਉਹਨਾਂ ਦਾ ਮਤਲਬ ਕਿ ਹੈਗਾ ਦਾਇਰਾ, ਗਿਆਰ੍ਹਵੀਂ ਬਾਰ੍ਹਵੀਂ 'ਚ ਉਹ ਬੰਦੇ ਜਿਨ੍ਹਾਂ ਨੇ ਬਾਅਦ 'ਚ ਐਮ ਏ ਕੀਤੀ ਆ, ਕਮਾਲ ਦੀ ਗੱਲ ਹੈ।
ਉਹ ਜਿਵੇਂ ਕਹਿੰਦੇ ਬੁੱਤਾ ਜਾਂ ਸਾਰਨ ਵਾਲਾ ਕੰਮ ਹੀ ਕੀਤਾ ਹੋਇਆ। ਹੂੰ ਜੀ, ਜਿਹੜਾ ਉਹਨਾਂ ਦਾ ਦਾਇਰਾ, ਜਿਹੜਾ ਸਬਜੈਕਟ ਆ ਉਹ ਪੜ੍ਹਾ ਰਹੇ। ਹੂੰ ਉਹ ਹਾਂ, ਤੁਸੀਂ ਐਮਏ ਵਾਲੀ ਗੱਲ ਯਾਦ ਕਰਾਤੀ, ਉਹ ਵੀ ਕੋਰਸਪੋਂਡੈਂਸ ਤੋਂ ਕੀਤੀਆਂ ਹੋਈਆਂ ਨੇ ਨਾਲ ਨਾਲ ਜਿਵੇਂ ਜਿਵੇਂ।
ਹਾਂ, ਉਹ ਐਮ ਏ ਕਰਨਗੇ ਤਦ ਹੀ ਉਹ ਜਾਣਗੇ ਨਾ ਵਿਸ਼ਾ ਮਾਹਰ ਬਣ ਕੇ।
ਬਿਲਕੁਲ। ਹੂੰ ਹੂੰ ਹੂੰ
ਸੋ ਗੱਲ ਇਹ ਆ ਕਿ ਬਈ ਇੱਥੇ ਤਾਂ ਰੱਬ ਰਾਖਾ ਜੇ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਕੁਝ ਨਹੀਂ ਹੈਗਾ। ਅਕਾਦਮਿਕ ਢਾਂਚੇ 'ਚ ਤੁਸੀਂ ਵੀ ਕੰਮ ਕਰਦੇ ਹੋ, ਅਸੀਂ ਤੇ ਮਤਲਬ ਕਿ ਚਲੋ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈ, ਅਸੀਂ ਤੇ ਅੱਧ ਪੜ੍ਹ ਜੇ ਲੋਕ ਹਾਂ, ਪਰ ਇੰਨਾ ਪਤਾ ਹੈ ਕਿ ਇੱਥੋਂ ਜੋ ਭਵਿੱਖ ਸਾਡਾ ਨਿਕਲ ਰਿਹਾ ਨਾ, ਇਹ ਜਿਹੜਾ ਅਕਾਦਮਿਕ ਢਾਂਚਾ, ਮੈਂ ਕੋਈ ਸਟੇਟ ਦੀ ਨਹੀਂ ਗੱਲ ਕਰ ਰਿਹਾ, ਕੋਈ ਕੁਝ ਨਹੀਂ ਕਰ ਰਿਹਾ, ਓਵਰਆਲ ਇੰਡੀਆ ਦੀ ਗੱਲ ਕਰ ਰਿਹਾ ਕਿ ਮਤਲਬ ਕਿ ਅਸੀਂ ਟਾਈਮ ਪਾਸ ਜਿਹਾ ਹੀ ਭਵਿੱਖ ਆਪਦਾ ਕੱਢ ਰਹੇ ਹਾਂ।
ਜੀ ਜੀ ਹੂੰ
ਕੋਈ ਮੈਂ ਤਾਂ ਕਹਿੰਦਾ ਕਿ ਅਕਾਦਮਿਕ ਢਾਂਚਾ ਇੱਕ ਵਾਰੀ ਮੁੱਢ ਤੋਂ ਫੇਰ ਉਸਾਰਨ ਦੀ ਜ਼ਰੂਰਤ ਹੈ, ਸਮੇਂ ਦਾ ਹਾਣੀ ਬਣਾਉਣ ਦੀ ਜ਼ਰੂਰਤ ਹੈ।
ਬਿਲਕੁਲ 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 ਬਿਲਕੁਲ।
ਇਹ ਤੇ ਸਗੋਂ ਪਿਛਾਂ ਨੂੰ ਮਤਲਬ ਕਿ ਪਿਛਲ ਖੁਰੀ ਹੋ ਤੁਰੇ ਨੇ, ਤੇ ਕੀ ਕਰੀਏ?
ਹੂੰ ਹੂੰ ਹੂੰ
ਇਹ ਗਾਂਹ ਇਹਨਾਂ ਨੇ ਕੀ ਤੁਰਨਾ, ਤੇ ਪਿਛਾਂ ਨੂੰ ਗੇਅਰ ਪਾ ਬੈਠੇ ਆ।
ਜੀ,
ਬੈਕ ਗੇਅਰ ਵੀ ਇਹਨਾਂ ਦਾ ਫੋਰਡ ਵਾਲਾ, ਤੁਹਾਨੂੰ ਪਤਾ ਫੋਰਡ ਜਿੰਨਾ ਗਾਂਹ ਨੂੰ ਭੱਜਦਾ ਓਨਾ ਪਿਛਾਂ ਨੂੰ ਭੱਜਦਾ, ਇਹ ਫੋਰਡ ਵਾਲਾ ਗੇਅਰ ਪਾ ਬੈਠੇ ਨੇ।
ਪਿਛਾਂਹ ਨੂੰ ਭੱਜਦਾ। ਜੀ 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 ਮੰਨੂ ਜੀ ਕਹਿ ਰਹੇ ਨੇ ਕਿ ਇੰਗਲੈਂਡ ਦੇ ਵਿੱਚ ਵੀ ਸਕੂਲਿੰਗ ਦਾ ਇੰਡੀਆ ਵਾਲਾ ਹੀ ਹਾਲ ਹੈ, ਪਰ ਆਪਣੇ ਇੰਡੀਆ ਦੇ ਵਿੱਚ ਤਾਂ ਬੜਾ ਮਾੜਾ ਹਾਲ ਹੈ, ਕਿਉਂਕਿ ਫਲੋ ਮੈਨੂੰ ਪਤਾ ਵੀ ਅੰਗਰੇਜ਼ੀ ਦਾ ਬਣਦੇ ਬਣਦੇ ਹੀ ਬਣਦਾ ਜੀ, ਇਕੱਲੀਆਂ ਡਿਗਰੀਆਂ ਕਰਨ ਨਾਲ ਫਲੋ ਨਹੀਂ ਬਣਦਾ। ਤੇ ਚਲੋ ਖੈਰ, ਰੱਬ ਰਾਖਾ ਤੁਹਾਡੇ ਕਹਿਣ ਵਾਂਗੂ।
ਨਾ ਰੱਬ ਰਾਖਾ ਮਿੱਤਰਾਂ ਦਾ, ਬਸ ਇਹੋ ਹਾਲ ਆ ਜੀ।
ਉਮੀਦ ਕਰਦੇ ਹਾਂ ਕਿ ਬਾਕੀ ਚੀਜ਼ਾਂ ਦੇ ਨਾਲ ਨਾਲ ਇਹ ਚੀਜ਼ਾਂ ਵੀ ਮਾੜੀਆਂ ਮੋਟੀਆਂ ਸੁਧਰ ਜਾਣ।